ਰੱਖੇ ਹੋਏ ਫਿਰ
ਬੈਰੀਕੇਡ ਲਿਆਉਣ ਦਾ ਕੀ ਮਤਲਬ ਸੀ?
ਇੱਥੇ ਕਿੱਦਾਂ ਹੁੰਦੇ ਆ? ਤੁਸੀਂ ਇੱਥੇ ਕੀ ਕਰਨ ਆਏ ਹੋ?
ਇਹਦਾ ਕੋਈ ਬੈਨੀਫਿਟ ਨਹੀਂ ਹੈ ਸਰ।
ਹਮਦਰਦੀ ਲੈਣ ਦੇਣ ਕੀ
ਜਦੋਂ ਤੁਸੀਂ ਉਹਨਾਂ ਦਾ ਸਾਥ ਨਹੀਂ ਦੇ ਸਕੇ ਉਸ ਵੇਲੇ ਅੱਗ ਲਾ ਦੇਣੀ ਚਾਹੀਦੀ ਏਦਾਂ ਦੇ ਬੰਦੇ ਨੂੰ, ਖਤਮ ਕਰ ਦੇਣਾ ਚਾਹੀਦਾ ਉਸੇ ਵੇਲੇ।
ਤਾਂ ਹੁਣ ਜਦੋਂ ਘੰਟਾ ਤੁਸੀਂ ਉਹਨੂੰ ਬਚਾ ਕੇ ਰੱਖ ਦਿੱਤਾ।
ਬਹੁਤ ਗਲਤ ਹੋਇਆ, ਬਹੁਤ ਜ਼ਿਆਦਾ ਗਲਤ ਹੋਇਆ।
ਨਹੀਂ, ਤੁਹਾਨੂੰ ਕੁੜੀ ਕਿਉਂ ਨਾ ਲੱਭੀ? ਉਹ ਮੁੰਡਿਆਂ ਨੂੰ ਕੁੜੀ ਕਿਉਂ ਲੱਭੀ? ਘੰਟਾ ਤੁਸੀਂ ਕੀਤਾ।
ਉਸ ਬੰਦੇ ਨੂੰ ਫਾਂਸੀ ਦੇਣੀ ਹੈ ਤੁਸੀਂ, ਫਾਂਸੀ ਚਾਹੀਦੀ ਸਾਨੂੰ।
ਜੱਜ ਨੇ ਕਿਉਂ ਦੇਣੀ? ਤੁਹਾਨੂੰ ਨਹੀਂ ਪਤਾ ਕੀ ਗਲਤ ਹੋਇਆ?
ਫਾਂਸੀ ਦੇਣੀ ਹੈ। ਅਸੀਂ ਖੜਾਂਗੇ ਉਹਨਾਂ ਦੇ ਨਾਲ, ਅਸੀਂ ਖੜਾਂਗੇ ਨਾਲ।
ਤੁਹਾਡੇ ਕੋਲ ਕੁੜੀ ਕਿਉਂ ਨਾ ਲੱਭੀ ਗਈ? ਨਹੀਂ ਨਹੀਂ, ਤੁਹਾਡੇ ਕੋਲ ਕੁੜੀ ਕਿਉਂ ਨਾ ਲੱਭੀ ਗਈ?
ਇੱਥੇ ਏਦਾਂ ਖੜੇ ਹੁੰਦੇ ਕੀ ਫਾਇਦਾ? ਤੁਸੀਂ ਅੱਗ ਲਾ ਦਿੰਦੇ।
ਹੁਣ ਤੁਸੀਂ ਇੱਥੇ ਖੜੇ ਕਿਉਂ ਹੋ? ਜਾਓ, ਤੁਸੀਂ ਵੀ ਜਾਓ ਉੱਧਰ। ਅਸੀਂ ਤਾਂ ਆਪਣੇ ਹਮਦਰਦੀ ਕਰਨ ਆਏ, ਹਮਦਰਦੀ ਕਰਨ ਆਏ ਅਸੀਂ। ਨਹੀਂ ਨਹੀਂ, ਹਮਦਰਦੀ ਕਰਨ ਆਏ। ਵੈਸੇ ਤੁਹਾਨੂੰ ਬਹੁਤ ਵਧੀਆ ਆਉਂਦਾ ਹੈ।
ਚਲ ਆਇਆ, ਆਪਾਂ ਆਪਣਾ ਦੇਖਾਂਗੇ, ਚੱਲ।
ਹੈ ਇਨਸਾਫ ਕਰਨਾ ਜੇ ਤੁਸੀਂ ਕੰਮ ਇਹ ਕਰਨ ਦਾ ਇਹ ਹਾਲ ਹੀ ਨਾ ਹੋਣ। ਜਾਓ ਜਾਓ, ਇਹ ਤਾਂ ਇੱਥੇ ਹੀ ਦੇਖਦੇ ਆ।
ਕੋਈ ਗੱਲ ਨਹੀਂ, ਅਸੀਂ ਵੀ ਦੇਖਦੇ ਹਾਂ ਹੁਣ। ਅਸੀਂ ਇਨਸਾਫ ਦਵਾ ਕੇ ਰਵਾਂਗੇ, ਅਸੀਂ ਇਨਸਾਫ ਦਵਾ ਕੇ ਰਵਾਂਗੇ।
ਜੇ ਇਨਸਾਫ ਨਾ ਨਾ ਮਿਲਿਆ ਫਿਰ ਦੱਸਾਂਗੇ। ਘੰਟਾ ਕੁੜੀ ਤੋਂ ਟਾਈਮ ਵੇਸਟ ਕੀਤਾ ਹੈ।
ਹਾਂ, ਬਾਅਦ ਵਿੱਚ ਮੁੰਡਿਆਂ ਨੇ ਕੁੜੀ ਮਹੱਲੇ ਦੇ ਮੁੰਡਿਆਂ ਨੇ ਲੱਭੀ, ਦੱਸੋ ਹੈ।
ਜੇ ਤੁਸੀਂ ਘੰਟਾ ਨਹੀਂ, ਜੇ ਘੰਟਾ ਤੁਸੀਂ ਵੇਸਟ ਨਾ ਕਰਦੇ, ਕੀ ਪਤਾ ਬੱਚਾ ਬਚ ਜਾਂਦਾ ਹੈ।
ਪੁਲਿਸ ਵਾਲੇ ਅੰਦਰ ਜਾ ਕੇ ਦੇਖ ਕੇ ਤੇ ਵਾਪਸ ਆ ਗਏ। ਕਮਾਲ ਹੋ ਗਈ, ਕੁੜੀ ਨਹੀਂ ਲੱਭੀ ਇੰਨੀ ਦੇਰ ਦੀ, ਕੁੜੀ ਨਹੀਂ ਲੱਭੀ, ਕੀ ਪਤਾ ਚ ਸਾਹ ਰਹਿੰਦੇ ਬਚ ਜਾਂਦੀ ਕੁੜੀ।
ਨਹੀਂ, ਤੁਸੀਂ ਜਿਹੜਾ ਮੁਸਕਰਾ ਰਹੇ ਹੋ, ਇਹ ਬੀਬਾ ਜਦੋਂ ਦਿਲ ਤੇ ਵੱਜਦੀ ਨਾ ਆਪਣੇ ਬੱਚੇ ਨਾਲ, ਪਤਾ ਜਦੋਂ ਲੱਗਦਾ।
ਹਾਂ,
ਐਸਾ ਨੂੰ ਤੁਹਾਡੇ ਮੂੰਹਾਂ ਤੋਂ ਮੁਸਕਰਾਹਟ ਹੈ। ਜਾ ਕੇ ਸਾਥ ਦੇਣ ਦੇ ਬਜਾਏ ਘੰਟਾ ਵਿਚਾਰੀ ਕੁੜੀ ਅੰਦਰ ਕੀ ਤੜਪਦੀ ਹੋਣੀ। ਪ੍ਰੂਫ ਲਿਆ ਉਹ ਮਾਂ ਜਿਹੜੀ ਕਿ ਪ੍ਰੂਫ ਹੈਗੀ। ਰਿਕਾਰਡਿੰਗ ਹੋ ਗਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਰਿਕਾਰਡਿੰਗ ਲਈ ਨਹੀਂ ਆਉਂਦੇ।
ਅਸੀਂ ਨਹੀਂ ਲੈ ਕੇ ਆਏ। ਨਹੀਂ, ਤੁਹਾਨੂੰ ਅਸੀਂ ਲੈ ਕੇ ਆਏ, ਤੁਹਾਡੇ ਵਾਸਤੇ ਖੜੇ ਆ ਬੈਰੀਕੇਡ ਤੇ ਇਹ ਸਾਰੇ।
ਹਾਂ ਹਾਂ,
ਅਸੀਂ ਥੋੜਾ ਲੈ ਕੇ ਆਏ ਕਿਸੇ ਨੂੰ।
ਅਸੀਂ ਰਿਕਾਰਡਿੰਗ ਲਈ ਨਹੀਂ ਆਏ ਆ।
ਅਸੀਂ ਮੀਡੀਆ ਲੈ ਕੇ ਨਹੀਂ ਆਏ।
ਚਲ ਆਇਆ, ਆਪਾਂ ਆਪਣੀ ਕਾਰਵਾਈ ਕਰਾਂਗੇ।
ਹਾਂ, ਕਾਰਵਾਈ ਆਪਾਂ ਜਿਹੜੀ ਕਰਨੀ ਉਹ
ਕੀ ਹੋਇਆ ਕੀ ਹੁਣ? ਕੀ
ਚੱਲ ਚੱਲ ਚੱਲ।
ਕਰ ਲਾਂਗੇ।
ਗੱਲ ਕੀ ਹੋਈ ਜੀ ਹੁਣ ਦੱਸੋ ਜੀ।
ਦੇਖੋ ਜੀ, ਬੱਚਾ ਕਹਿੰਦੇ ਮਰੇ, ਕੁੜੀ ਨਹੀਂ ਲੱਭ ਰਹੀ ਸੀ। ਇਹਨਾਂ ਨੇ ਘੰਟਾ ਪੁਲਿਸ ਵਾਲਿਆਂ ਨੇ ਵੇਸਟ ਕੀਤਾ। ਅਗਲੇ ਕਹਿੰਦੇ ਔਰ ਮਹੱਲੇ ਦੇ ਮੁੰਡਿਆਂ ਨੇ ਕੁੜੀ ਲੱਭੀ ਹੈ ਬਾਥਰੂਮ ਤੋੜ ਕੇ,
ਕੁੜੀ ਕਿੰਨੀ ਦੇਰ ਅੰਦਰ ਨੱਪੀ ਰੱਖੀ, ਠੀਕ ਹੈ ਜੀ। ਜੇ ਲੱਭ ਲੈਂਦੇ, ਕੀ ਪਤਾ ਕੁੜੀ ਦੇ ਵਿੱਚ ਸਾਹ ਹੁੰਦੇ ਤੇ ਕੁੜੀ ਬਚ ਹੀ ਜਾਂਦੀ, ਉਹਨੂੰ ਹਸਪੀਟਲ ਲੈ ਜਾਇਆ ਜਾਂਦਾ।
ਕੀ ਪਤਾ ਬਚ ਜਾਂਦਾ ਬੱਚਾ।
ਉਹ ਮਾਂ ਦਾ ਹਾਲ ਦੇਖੋ ਕੀ ਹੋ ਰਿਹਾ ਜਦੀ ਕੁੜੀ ਨੂੰ ਏਦਾਂ ਦਾ ਕੀਤਾ ਆ।
ਹੁਣ ਰੱਬ ਜਾਣੇ ਉਹਦਾ ਕੀ ਹਿਸਾਬ ਕਿਤਾਬ ਹੋਇਆ ਇਹਨਾਂ ਦਾ।
ਇਹਨਾਂ ਨੇ ਸੈਟਿੰਗ ਕਰ ਲਈ। ਇਹ ਜੇ ਚਾਹੁੰਦੇ ਤਾਂ ਕੁੜੀ ਬਚਾ ਸਕਦੇ ਸੀ, ਇਹਨਾਂ ਨੇ ਬਚਾਈ ਨਹੀਂ, ਜਾਣ ਬੂਝ ਕੇ ਨਹੀਂ ਬਚਾਈ ਕੁੜੀ।
ਘੰਟਾ ਪੂਰਾ ਵੇਸਟ ਹੋਇਆ। ਇਹ ਬਚਾ ਸਕਦੇ ਸੀ ਕੁੜੀ ਨੂੰ।
ਅੰਦਰ ਸੈਟਿੰਗ ਕਰ ਲਈ
ਨਹੀਂ, ਬੈਰੀਕੇਡ ਦੀ ਗੱਲ ਕੀਤੀ ਜਾ ਰਹੀ ਸੀ, ਬੈਰੀਕੇਡ ਕੀ ਗੱਲ ਹੋਈ?
ਬੈਰੀਕੇਡ ਦੇਖੋ ਜੀ, ਇੱਥੇ ਬੈਰੀਕੇਡ ਆਏ।
ਨੂੰ ਡਰ ਹੈ ਜੀ ਸਾਡੇ ਖਿਲਾਫ ਨਾ ਕੋਈ ਬੋਲ ਪਵੇ।
ਹਾਂ, ਕੋਈ ਬੋਲ ਨਾ ਦੇਵੇ। ਇਹ ਸਾਰਾ ਇਹ ਸਰਕਾਰਾਂ ਦੇ ਸਿਆਪੇ ਆ ਸਾਰੇ। ਪਤਾ ਨਹੀਂ ਕੌਣ ਕੌਣ ਕਿੱਥੇ ਕਿੱਥੇ ਰਲਿਆ।
ਤੁਹਾਡਾ ਕੀ ਕੀ ਨਾਮ ਕੀ ਤੁਹਾਡਾ ਮੈਡਮ?
ਜੀ, ਮੇਰਾ ਸੁਮਨ ਰਾਣਾ ਹੈ।
ਕਿਰਨ ਭਗਤ ਸ਼ਾਲੂ।
ਤੁਹਾਡਾ ਜੀ? ਅੱਛਾ ਜੀ, ਕਿੱਥੇ ਲੋਕਲ ਹੀ ਰਹਿਣ ਵਾਲੇ ਤੁਸੀਂ ਇੱਥੇ?
ਹਾਂਜੀ ਬਿਲਕੁਲ।
ਹਾਂਜੀ, ਲੋਕਲ ਹੀ ਹੈ ਜੀ। ਸਾਡਾ ਕੰਮ ਹੈ ਕਿ ਬੱਚੇ ਦੇਖੋ, ਸਾਨੂੰ ਜਿੱਦਾਂ ਹੀ ਪਤਾ ਲੱਗਿਆ, ਰਾਤੀ ਲੇਟ ਨਾਈਟ ਸਾਨੂੰ ਪਤਾ ਲੱਗਿਆ।
ਹੂੰ ਹੂੰ
ਸਵੇਰੇ ਸਾਨੂੰ ਫੋਨ ਆਇਆ ਪਟਿਆਲੇ ਤੋਂ ਬੀਬਾ ਜੀ ਦਾ, ਜਿਹੜੇ ਸਾਡੇ ਕੈਪਟਨ ਅਮਰਿੰਦਰ ਜੀ ਦੀ ਬੇਟੀ ਹੈ, ਕਿ ਜਾ ਕੇ ਵੇਖੋ ਉੱਥੇ ਕੀ ਹਾਲ ਹੈ। ਜਦੋਂ ਅਸੀਂ ਇੱਥੇ ਆਏ, ਉਹਨਾਂ ਨੇ ਇਹ ਦੱਸਿਆ ਹੈ, ਕਹਿੰਦੇ ਕੁੜੀ ਨੂੰ ਜਦੋਂ ਇਹਨਾਂ ਦੀ ਬੇਟੀਆਂ ਦੋਨੋਂ, ਮਤਲਬ ਕਿ ਬੱਚੇ ਸਹੇਲੀਆਂ ਸੀ, ਬੱਚਾ ਘਰ ਨਹੀਂ ਸੀ, ਅਗਲੇ ਨਾਲ ਕੁੜੀ ਵਾੜੀ, ਉਹ ਕੈਮਰੇ 'ਚ ਰਿਕਾਰਡ ਹੋਇਆ ਹੋਣਾ।
ਹੂੰ ਹੂੰ
ਉਹਦੇ ਵਿੱਚ ਉਹ ਮਾਂ ਕਹਿੰਦਾ ਕਿ ਮੇਰਾ ਬੱਚਾ ਅੰਦਰ ਹੀ ਹੈ।
ਹੂੰ
ਪੁਲਿਸ
ਨਹੀਂ, ਉਹਨੇ ਕੁੜੀ ਨੇ ਪੁੱਛਿਆ ਕਿ ਉਹਦੇ ਪਿਓ ਨੂੰ ਪੁੱਛਿਆ ਕਿ ਅੰਕਲ ਸਹਿਜ ਕਿੱਥੇ ਹੈ? ਉਹਨੇ ਕਿਹਾ ਅੰਦਰ ਹੈ, ਜਦਕਿ ਸਹਿਜ ਅੰਦਰ ਨਹੀਂ ਸੀ,
ਅੰਦਰ ਹੈ।
ਹੂੰ
ਠੀਕ ਹੈ। ਉਹਨੇ ਜਾਣਬੁੱਝ ਕੇ ਉਹਨੂੰ ਅੰਦਰ ਡੱਕਿਆ ਤੇ ਉਹਦੇ ਨਾਲ ਇਹ ਕੰਮ ਕੀਤਾ ਤੇ ਕੁੜੀ ਨੂੰ ਮਾਰਿਆ ਵੀ ਜਾਨੋਂ ਜਾਨ,
ਹੂੰ ਹੂੰ
ਜਦੋਂ ਮਾਂ ਉੱਥੇ ਘਰ ਗਈ ਹੈ,
ਠੀਕ ਹੈ। ਔਰ ਪੁਲਿਸ ਵਾਲੇ ਅੰਦਰ ਗਏ ਵੀ ਹੈਗੇ ਆ, ਪੁਲਿਸ ਵਾਲਿਆਂ ਨੂੰ ਕੁੜੀ ਨਹੀਂ ਲੱਭੀ।
ਉਹਨਾਂ ਨੂੰ ਕੁੜੀ ਨਹੀਂ ਲੱਭੀ।
ਕੁੜੀ ਮਹੱਲੇ ਦੇ ਮੁੰਡਿਆਂ ਨੇ ਲੱਭੀ, ਠੀਕ ਹੈ
ਮੁੰਡਿਆਂ ਨੂੰ ਲੱਭੀ ਹੈ,
ਲੋਕ ਕੀਤਾ ਹੋਇਆ ਸੀ ਬਾਥਰੂਮ ਉਹਨੇ ਅੰਦਰ।
ਜੀ, ਲੋਕ ਕਰ ਲਿਆ, ਠੀਕ ਹੈ।
ਬਾਥਰੂਮ ਤੋੜ ਕੇ ਗਏ ਅੰਦਰ ਮੁੰਡੇ।
ਬਹੁਤ ਗਲਤ ਗੱਲ ਹੈ, ਬਹੁਤ ਨੀਚਤਾ ਵਾਲੀ ਗੱਲ ਹੈ।
ਹੂੰ ਹੂੰ
ਸਾਡੀ ਇੱਕੋ ਹੀ ਮੰਗ ਹੈ ਕਿ ਇਦਾਂ ਦੇ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਉਹ ਵੀ ਤੜਪਾ ਤੜਪਾ ਕੇ ਉਹਨੂੰ ਮੌਤ ਹੋਣੀ ਚਾਹੀਦੀ ਇਦਾਂ ਦੀ।
ਫਾਂਸੀ ਦਿੱਤੀ ਜਾਵੇ।
ਨਹੀਂ, ਪੁਲਿਸ ਨੂੰ ਕਿਉਂ ਨਹੀਂ ਮਿਲੀ ਕੁੜੀ?
ਪੁਲਿਸ ਨੂੰ ਮਿਲੀ ਨਹੀਂ,
ਮੈਂ ਕਹਿ ਰਹੀ ਹਾਂ ਪੁਲਿਸ ਕਿਉਂ
ਪੁਲਿਸ ਨੂੰ ਕਿਉਂ
ਕਮਾਲ
ਨਹੀਂ ਮਿਲੀ ਕੁੜੀ?
ਮਿਲੀ?
ਹੋ ਗਈ, ਪੁਲਿਸ ਨੂੰ ਕੁੜੀ ਨਹੀਂ ਮਿਲੀ।
ਹੂੰ ਹੂੰ
ਮਹੱਲੇ ਦੇ ਮੁੰਡਿਆਂ ਨੇ ਲੱਭ ਲਈ ਕੁੜੀ, ਪੁਲਿਸ ਕਹਿੰਦੀ ਜੀ ਅੰਦਰ ਕੋਈ ਵੀ ਨਹੀਂ ਹੈ।
ਤੇ ਇਸ ਟਾਈਮ ਬੈਰੀਕੇਡ ਲਿਆ ਕੇ ਇੱਥੇ ਲਗਾਏ ਹੋਏ ਆ।
ਵੈਰੀ ਗੁੱਡ।
ਹੂੰ
ਇਹਦਾ ਕੀ ਬੈਨੀਫਿਟ?
ਪੁੱਛਣ ਵਾਲਾ ਹੋਵੇ, ਮਾਂ ਨਾਲ ਹਮਦਰਦੀ ਹੋਣ ਦੇ ਬਜਾਏ ਇਹਨਾਂ ਨੂੰ ਕੀ ਲੱਗਦਾ ਕਿ ਅਸੀਂ ਇੱਥੇ ਡੰਡੇ ਗੋਲੀਆਂ ਚਲਾਣੀਆਂ?
ਹੂੰ
ਕਿਹਨੂੰ ਬਚਾਉਣਾ ਚਾਹੁੰਦੇ ਆ?
ਇਹ ਸਰਕਾਰ ਨਾਲ ਮਿਲੀ ਹੈ ਜੀ, ਸਭ ਕੁਝ ਸਰਕਾਰ ਨਾਲ
ਇਹ ਸਰਕਾਰ ਇਹ ਸਾਰਾ ਕੁਝ
ਨਹੀਂ, ਪੁਲਿਸ ਨੇ
ਮਿਲੀ।
ਮਿਲਿਆ, ਪਰ ਅਰੈਸਟ ਕੀਤਾ ਨਹੀਂ ਹੈ,
ਤਾਂ ਅਰੈਸਟ ਕਰ ਲਿਆ ਹੋਇਆ ਰਾਤ ਦਾ ਹੀ ਜੀ, ਲੈ ਗਏ ਹੋਏ ਆ ਉਹ।
ਅਰੈਸਟ ਨਾਲ ਕੀ ਹੋਣਾ?
ਅਰੈਸਟ ਕਰਨ ਨਾਲ ਕੀ ਹੋਣਾ? ਉਹਨੂੰ ਥੋੜੇ ਟਾਈਮ ਬਾਅਦ ਉਹਨਾਂ ਨੇ ਛੱਡ ਦੇਣਾ ਆ, ਠੀਕ ਹੈ।
ਛੱਡ ਦੇਣਾ।
ਅਸੀਂ ਇਨਸਾਫ ਦਵਾਵਾਂਗੇ, ਫਾਂਸੀ
ਉਹਨੂੰ ਅੱਗ ਲਾ ਦੇਣੀ ਚਾਹੀਦੀ ਸੀ ਉਸ ਟਾਈਮ।
ਨਹੀਂ, ਉਹ ਤਾਂ ਸਜ਼ਾ ਹੁਣ ਜੱਜ ਸਾਹਿਬ ਨੇ ਦੇਣੀ ਹੈ ਨਾ, ਮਾਨਯੋਗ ਅਦਾਲਤ ਦੇ ਵਿੱਚ ਕੇਸ
ਚਾਹੀਦੀ, ਫਾਂਸੀ। ਅਸੀਂ ਜੱਜ ਸਾਹਿਬ ਨਾਲ ਤਾਂ ਅਸੀਂ
ਤਾਂ ਫਿਰ
ਜਾਏਗਾ ਹੁਣ।
ਉੱਥੇ ਤੱਕ ਵੀ ਪਹੁੰਚਾਂਗੇ।
ਮੇਰੀ ਗੱਲ ਸੁਣੋ ਵੀਰ ਜੀ, ਤੁਸੀਂ ਸਿਆਣੇ ਬਿਆਣੋ, 200 ਪੁਲਿਸ ਵਾਲੇ ਇੱਥੇ ਕਾਹਦੇ ਵਾਸਤੇ ਖੜੇ ਕੀਤੇ ਹੋਏ ਆ?
ਹੂੰ
ਪੁੱਛਣ ਵਾਲਾ ਜਦ ਉਹਨੂੰ ਫੜ ਕੇ ਲੈ ਗਈ, ਤਾਲਾ ਲੱਗਿਆ, ਉਹ ਵਿਚਾਰਿਆਂ ਦਾ ਉਦਾਂ ਹੀ ਮਰਨ ਹੋਇਆ ਪਿਆ ਹੈ। ਉਹ ਕੁੜੀ ਲੈਣ ਵਿਚਾਰੀ ਗਈ ਕੱਲੀ ਮੱਲੀ ਹੈ, ਪਿਓ ਸਿਰ ਤੇ ਨਹੀਂ
ਬਾਪ ਉਹਦਾ ਸਿਰ ਤੇ ਨਹੀਂ ਹੈ ਹੋਰ।
ਬਾਪ ਸਿਰ ਤੇ ਨਹੀਂ ਹੈਗਾ, ਛੋਟੇ ਛੋਟੇ ਬੱਚੇ, ਉਹਦਾ ਹਾਲ ਦੇਖੋ ਕੀ ਹੈ।
ਹੈਗਾ ਉਹਦੇ ਵਿਚਾਰੀ ਦੇ। ਹੁਣ ਜਾ ਕੇ ਵੇਖੋ ਸਹੀ ਹੁਣ।
ਲੁਧਿਆਣੇ ਬੱਚੇ ਨਾਲ ਹੋਇਆ ਸੀ ਇਹੋ ਜਿਹਾ, ਮਤਲਬ
ਤੇ ਸਰਕਾਰ ਨੂੰ ਚਾਹੀਦਾ ਸੀ ਨਾ ਕਿ ਹਾਂ ਵੀ ਡਰ ਹੀ ਨਹੀਂ ਹੈਗਾ ਸਰ,
ਉਦੋਂ ਵੀ ਮਾਨਯੋਗ ਅਦਾਲਤ ਨੇ ਉਦੋਂ ਵੀ ਸਜ਼ਾ ਸੁਣਾਈ ਉਹਨਾਂ ਨੂੰ ਫਾਂਸੀ ਦੀ।
ਤੇ ਸਰਕਾਰ ਨੂੰ ਚਾਹੀਦਾ ਹੈ ਭਾਜੀ ਕਿ ਏਦਾਂ ਦੀ ਸਜ਼ਾ ਦਿਓ
ਹੂੰ
ਕਿ ਦੁਬਾਰਾ ਦੂਜਾ ਨਾ ਕਰੇ,
ਜਿਹਨੇ ਕੀਤਾ ਹੈ ਕਿ ਦੂਜੇ ਬੰਦੇ ਦੀ ਹਿੰਮਤ ਨਾ ਪਵੇ ਕਿ ਅਸੀਂ ਕਿਸੇ ਧੀ
ਕਿ ਏਦਾਂ ਦਾ ਗਲਤ ਕੰਮ ਕਰੇ
ਮਤਲਬ ਇਹੋ ਜਿਹਾ
ਨਾਲ ਇਹ ਕਰਨਾ ਹੈ,
ਜੇ ਸਖਤੀ ਨਾ।
ਕਾਨੂੰਨ ਬਣਨਾ ਚਾਹੀਦਾ ਹੈ।
ਠੀਕ ਹੈ ਨਾ।
ਹਾਂ,
ਏਦਾਂ ਦਾ ਕਾਨੂੰਨ ਬਣਾਵੇ ਸਰਕਾਰ ਕਿ ਮੈਂ ਕਹਿ ਰਹੀ ਬੰਦੇ ਦੀ ਰੂਹ ਕੰਬ ਜਾਵੇ ਇਹ ਸੋਚਣ ਤੋਂ ਪਹਿਲਾਂ ਕਿ ਅਸੀਂ ਕਿਸੇ ਬੱਚੇ ਦੇ ਨਾਲ ਕੀ ਕਰਨ ਜਾ
ਹੂੰ
ਕੀ ਕਰਨਾ ਚਾਹਤੇ
ਰਹੇ ਹਾਂ। ਇਹ ਸੋਚਣ ਤੋਂ ਪਹਿਲਾਂ ਉਹਦੀ ਰੂਹ ਕੰਬੇ ਪਹਿਲਾਂ ਕਿ ਮੈਂ ਜੇ ਕਰਮ ਕਰਾਂਗਾ ਤੇ
ਹੂੰ
ਤਾਂ ਮੈਨੂੰ ਇਹ ਸਜ਼ਾ ਮਿਲਣੀ
ਮੈਨੂੰ ਕੀ ਸਜ਼ਾ ਮਿਲੇਗੀ, ਠੀਕ ਹੈ ਜੀ।
ਕੋਈ ਕਾਨੂੰਨ ਸਖਤ ਬਣਨਾ ਚਾਹੀਦਾ ਹੈ ਨਾ ਇਸ ਨੂੰ
ਹਾਂਜੀ,
ਬਣਨਾ ਚਾਹੀਦਾ।
ਲੈ ਕੇ,
ਬਿਲਕੁਲ ਬਣਨਾ ਚਾਹੀਦਾ ਹੈ।
ਦਰਅਸਲ ਕਾਨੂੰਨ ਹੈ ਹੀ ਨਹੀਂ। ਅੱਛਾ, ਉਹਦੇ ਕਰਕੇ ਫਿਰ ਅਗਲੇ ਦੇ
ਕਾਨੂੰਨ ਹੈ ਹੀ ਨਹੀਂ, ਕਿਤੇ ਵੀ ਨਹੀਂ ਹੈ ਕਾਨੂੰਨ।
ਕਿਉਂਕਿ ਹਲੇ
ਹੌਸਲੇ ਬੁਲੰਦ ਹੈ।
ਇਹ ਕਾਨੂੰਨ ਹੈ ਕਿ ਆਣ ਕੇ ਖੜੇ ਹੋ ਜਾਓ
ਹੁਸ਼ਿਆਰਪੁਰ ਵਾਲਾ ਕਾਂਡ,
ਹਾਂ
ਇੱਥੇ, ਜਦੋਂ ਸਾਰਾ ਕੰਮ ਹੋ ਜਾਂਦਾ।
ਕਾਨੂੰਨ ਜਾ ਕੇ ਇਸ ਟਾਈਮ ਤਾਂ ਸਮਝ ਨਹੀਂ ਆ ਰਹੀ।
ਹੁਸ਼ਿਆਰਪੁਰ ਵਾਲਾ ਕਾਂਡ ਦੇ ਦੁੱਖ ਹਲੇ ਲੋਕਾਂ ਦੇ ਦਿਲਾਂ 'ਚ ਗਿਆ ਨਹੀਂ ਤੇ ਉੱਤੇ ਨਵਾਂ ਹੀ ਹੋ ਗਿਆ ਹੁਣ ਜਲੰਧਰ
ਬਿਲਕੁਲ ਜੀ, ਬਿਲਕੁਲ।
ਬਿਲਕੁਲ,
ਤੋਂ।
ਹੁਣ ਉਹ ਮਾਂ ਦਾ ਹਾਲ ਦੇਖੋ ਤੁਸੀਂ, ਉਹ ਮਾਂ ਦਾ ਕੀ ਹਾਲ ਹੋਏਗਾ। ਉਹ ਵਿਚਾਰੀ ਇਕੱਲੀ ਉੱਥੇ ਥਾਣੇ, ਅਸੀਂ ਥਾਣੇ ਚੱਲੇ ਆ, ਅਸੀਂ ਥਾਣੇ ਚੱਲੇ ਆ, ਉਹ ਮਾਂ ਦੇ ਨਾਲ ਸਟੈਂਡ ਕਰਾਂਗੇ ਪੂਰਾ।
ਇਸ ਟਾਈਮ ਕੱਲੀ ਥਾਣੇ, ਹੁਣ ਥਾਣੇ ਚੱਲੇ ਹਾਂ ਅਸੀਂ।
ਸੋ ਬਿਲਕੁਲ ਇਸ ਵਕਤ ਦੇਖ ਸਕਦੇ ਹੋ ਕਿ ਇਹ ਮਹਿਲਾ ਉਰੇ ਪਹੁੰਚੀਆਂ ਸੀਗੀਆਂ ਦੁੱਖ ਜਿਹੜਾ ਜਾਣਨ ਦੇ ਲਈ ਪਰਿਵਾਰ ਦੇ ਨਾਲ, ਤੇ ਇਹਨਾਂ ਨੇ ਦੱਸਦੇ ਕਿ ਆ ਕੇ ਪੁਲਿਸ ਨਾਲ ਕਾਫੀ ਸਵਾਲ ਕੀਤੇ ਨੇ ਕਿ ਤੁਸੀਂ ਬੈਰੀਕੇਡਿੰਗ ਕਿਉਂ ਖੜੀ ਕੀਤੀ ਹੈ, ਇਹਨੇ ਮੁਲਾਜ਼ਮ ਕਿਉਂ।